ਵਾਂਦਰ ਜਟਾਣਾ ਪਿੰਡਰ ਕਲਾਂ।
ਸਾਢੇ ਗਿਆਰਾਂ ਤੇ ਬਾਰਾਂ ਪੁਆਇੰਟ ਹੋਣਗੇ, ਇਹੀ ਪੁਆਇੰਟ ਚੱਲੀ ਜਾਣੀ ਹੈ ਜੀ ਇਸ ਰਾਉਂਡ ਦੇ ਵਿੱਚ। ਕਿਸੇ ਨੂੰ ਕੋਈ ਘੱਟ ਪੁਆਇੰਟ ਨਹੀਂ ਦਿੱਤੇ ਜਾਣਗੇ, ਹੋਰ ਵਧਾ ਕੇ ਦਿੱਤੇ ਜਾਣਗੇ। ਟਾਈਮ ਖੁੱਲਾ ਆਪਣੇ ਕੋਲੇ। ਠੀਕ ਹੈ ਜੀ। ਵੀਰ ਬਣ ਕੇ ਦੋ ਰੈਫਰੀ ਜ਼ਰੂਰ ਆਉਣਾ।
ਖਿਡਾਰੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਸਾਡਾ ਵੀਰ ਜਗਨੰਦਨ ਬਾਈਆ ਕਾਲਗੜੀਆ, ਉਹਦਾ ਵੀਰ ਦਾ ਬਹੁਤ ਬਹੁਤ ਧੰਨਵਾਦ, ਸਤਿਕਾਰ ਕਰਦੇ ਆ। ਨਾਲ ਸਾਡਾ ਉਸਤਾਦ ਇੰਡੀਅਨ ਖੋਖਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਲੈ ਵੀ ਇੰਡੀਅਨ ਬਾਈ, ਮੈਂ ਕੱਲ ਵੀ ਬੋਲਿਆ ਕਿ ਜੇ ਮਹਾਰਾਜ ਤੇਰਾ ਵੀਜ਼ਾ ਲਵਾ ਦੇਵੇ ਬਾਹਰ ਦੇ ਤੇ ਖੋਖਰ ਵਾਲਾ ਫਿਰ ਗੱਲਾਂ ਹੀ।
ਡੋਗ ਤੇ ਮਾਨ ਸਿੰਘ ਵਾਲੇ ਦਾ ਅਗਲਾ ਮੈਚ ਆ। ਡੋਗ ਤੇ ਮਾਨ ਸਿੰਘ ਵਾਲੀ ਟੀਮ ਨੇੜੇ ਰਵੇ। ਮੁੰਡਾ ਵਾਂਦਰ ਜਟਾਣੇ ਵੱਲੋਂ ਵਧਿਆ ਹੋਇਆ, ਚਾ ਤਿੰਨ ਖੜੇ ਆ, ਦੇਖੋ ਕਿਹਦੇ ਨਾਲ ਹੁੰਦਾ ਫੈਸਲਾ ਤੇ ਨੰਬਰ ਰੇਡਰ ਦੇ ਖਾਤੇ ਆ। ਵੀਰ ਬਣ ਕੇ ਬਾਈ ਵੀ ਚਾਹ ਪੀ ਜਾਂਦਾ, ਮੈਨੂੰ ਤਾਂ ਰੈਫਰੀ ਆ ਗਿਆ ਆਪਣਾ ਕੱਲ ਵਾਲਾ।
ਲਓ ਸਾਹਮਣੇ ਕਹਿੰਦੇ ਖਿਡਾਰੀ ਕਬੱਡੀ ਪਾ ਰਿਹਾ, ਤਿੰਨ ਖਿਡਾਰੀ ਤਿਆਰ ਬਰ ਤਿਆਰ ਆ ਕਿ ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ ਗੱਭਰੂ ਨੇ ਫਾਇਦਾ ਨੂੰ ਕੀ ਤੱਕ ਦੋ ਤਿੰਨਾਂ ਖਿਡਾਰੀਆਂ ਦੇ ਵਿੱਚੋਂ ਵੇਖਾਂਗੇ ਹੁਣ ਕਿਹੜਾ ਗੱਭਰੂ ਉਹ ਜੱਫਾ ਲਾ ਕੇ ਬੱਲੇ ਬੱਲੇ ਕਰਾਊ। ਇਹ ਅੱਜ ਮੇਲਾ ਪਿੰਡ ਬਾਹਮਣਾ ਵਿੱਚ ਚੱਲਦਾ। ਜੇ ਬਾਹਮਣ ਵਾਲੇ ਵਾਲਿਓ, ਜੇ ਮੇਲਾ ਸਿਰਾ ਲੱਗਦਾ ਫਿਰ ਤਾੜੀਆਂ ਬਾਰੇ ਕੀ ਖਿਆਲ ਆ? ਫਿਰ ਤਾੜੀਆਂ ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ ਜੇ ਮੇਲਾ ਸਿਰਾ ਲੱਗਦਾ। ਵਾਹ ਇਹ ਤੇਰੇ ਗੱਭਰੂਆ, ਬੱਲੇ ਬੱਲੇ ਪੁਆਇੰਟ ਜਿਹੜਾ
ਹੋਣੀ ਆ। ਚਾਰ ਖੜੇ ਆ, ਕਿਹੜੇ ਗੱਭਰੂ ਨੇ ਬੱਲੇ ਬੱਲੇ ਕਰਾਉਣੀ ਆ? ਦੋ ਨੀਲੀ ਲਾਲ ਪੱਟੀ ਦੇ ਵਿੱਚ, ਵਿਚਕਾਰ ਚਿੱਟੀ ਪੱਟੀ ਦੇ ਵਿੱਚ, ਇੱਕ ਸਾਈਡ ਤੇ ਨੀਲੀ ਪੱਟੀ ਦੇ ਵਿੱਚ ਗੱਭਰੂ ਖੜੇ ਹੋਏ ਆ। ਦੇਖੋ ਕਿਹੜੇ ਬੱਲੂ ਗੱਭਰੂ ਬੱਲੇ ਬੱਲੇ ਕਰਵਾਊਗਾ। ਮੁੰਡਾ ਪਿੰਡਰ ਕਲਾਂ ਰੇਡ ਪਾ ਰਿਹਾ, ਗੁੱਟ ਫੜਿਆ ਹੋਇਆ, ਕੈਂਚੀ ਲੱਗੀ ਆ, ਕੈਂਚੀ ਮੁੰਡੇ ਨੇ ਚੜਾਈ ਆ।
ਕਿ ਕਈ ਬੁਲਾਰਿਆਂ ਦੇ ਔਰ ਕਈ ਜਿਹੜੇ ਰੈਫਰੀਆਂ ਦੇ ਚੁੱਲ੍ਹੇ ਚੱਲਦੇ ਸਾਡੇ ਜਗਨੰਦਰ ਬਾਈ ਕਰਕੇ। ਲਓ ਸਾਹਮਣੇ ਗੱਭਰੂ ਫੇਰ ਕਬੱਡੀ ਪਾ ਰਿਹਾ, ਤਿੰਨ ਖਿਡਾਰੀ ਤਿਆਰ ਬਰ ਤਿਆਰ ਆ। ਤਿੰਨਾਂ ਚੋਂ ਵੇਖਾਂਗੇ ਇਹ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊ। ਪਰ ਜਦੋਂ ਦਾ ਆ ਮਾਰ ਦੇ ਵਿੱਚ ਆਇਆ ਕਾਲਗੜ੍ਹ ਆਇਆ, ਕਈਆਂ ਦੇ ਇਹਨੇ ਚੱਕੇ ਜਾਮ ਕੀਤੇ ਆ। ਜਦੋਂ ਆ ਚਿੱਟੀ ਨਿੱਕਰ ਵਾਲਾ ਜੱਫੇ ਲਾਉਂਦਾ, ਉਹ ਐ ਢਾਹ ਢਾਹ ਕੇ ਲਾਉਂਦਾ ਹੈ।
ਆਪਾਂ ਬੋਲ ਲੈਨੇ, ਮੈਂ ਕਿਹਾ ਚਲੋ ਇੰਨੇ ਨਾਲ ਥੋੜਾ ਜਿਹਾ ਫਰਕ ਪੈ ਜਾਂਦਾ, ਇੰਨਾ ਜ਼ਿਆਦਾ ਮੈਚ ਬੋਲੇ ਨਹੀਂ ਆਪਾਂ। ਤੇ ਮੁੰਡਾ ਭਿੰਡਰ ਕਲਾਂ ਵਾਲਾ ਵਧਿਆ ਹੋਇਆ, ਚਾਰ ਖੜੇ ਆ, ਦੇਖੋ ਕਿਹੜੇ ਗੱਭਰੂ ਨੇ ਬੱਲੇ ਬੱਲੇ ਕਰਾਉਣੀ ਆ। ਘੜੀ ਦੀਆਂ ਸੂਈਆਂ, ਟਿੱਕ ਟਿੱਕ ਦੇ ਟਿੱਕ ਦੀ ਆਵਾਜ਼ ਤੇ ਪ- ਨੰਬਰ ਭਿੰਡਰ ਕਲਾਂ ਦੇ ਖਾਤੇ ਹੁੰਦੇ ਹੋਣਗੇ।
ਲਓ ਸਾਹਮਣੇ ਕਹਿੰਦੇ ਗੱਭਰੂ ਰੇਡ ਪਾਉਣ ਲਈ ਤਿਆਰ ਬਰ ਤਿਆਰ ਆ। ਉਹ ਆਖਦੀ ਹੁੰਦੀ ਸੀ ਕਦੇ ਵਿਹਲਾ ਜੱਟ ਨੂੰ, ਉਹ ਲੈ ਚੱਕ ਨੀ ਕਾਨੇ ਗੇਮ ਪਾ ਗਿਆ, ਚੈੱਕ ਕਰ ਲੈ ਕੰਧ ਤੇ ਲੱਗੇ ਕਲੋਕ ਨੂੰ, ਵੱਡੀ ਸੂਈ ਤੇ ਯਾਰਾਂ ਦਾ ਟਾਈਮ ਆ ਗਿਆ। ਚੈੱਕ ਕਰ ਲੈ ਕੰਧ ਤੇ ਉੱਤੇ ਲੱਗੇ ਕਲੋਕ ਨੂੰ, ਵੱਡੀ ਸੂਈ ਤੇ ਯਾਰਾਂ ਦਾ ਟਾਈਮ ਆ ਗਿਆ। ਲਓ ਗੱਭਰੂ ਨੇ ਚੱਕੇ ਜਾਮ ਕਰਤੇ ਜੱਫਾ
ਵੇਖਾਂਗੇ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ। ਦੁਨੀਆ ਕੌਡੀ ਦੀ ਫੈਨ ਰਕਾਨੇ ਕੀ ਚੜਦੇ ਕੀ ਲਹਿੰਦੇ, ਬਾਹਮਣ ਵਾਲੇ ਦੇ ਕਬੱਡੀ ਕੱਪ ਦੇ ਕੋਲੇ ਅੱਜ ਵੇਖ ਲੜਕਰੇ ਪੈਂਦੇ। ਬਾਹਮਣ ਵਾਲੇ ਪਿੰਡ ਦੀ ਗੱਲ ਚੱਲਦੀ ਹੈ। ਵਾਹ ਇਹ ਤੇਰੇ ਸੋਹਣਿਆ।
ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਉਹ ਤਿੰਨ ਖਿਡਾਰੀ ਆ, ਤਿੰਨਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਬੱਲੇ ਬੱਲੇ ਕਰਾਊਗਾ। ਉਹ ਵੇਖਾਂਗੇ ਉਹ ਪੱਟਾ ਲੱਗੂ ਜਾਂ ਨਾ ਲੱਗੂ। ਉਹ ਤਾਂ ਗੱਲਾਂ ਸਮੇਂ ਦੀਆਂ ਹੋਣਗੀਆਂ। ਜਦੋਂ ਦਾ ਆ ਵੀ ਚੰਦਰਾ ਮਾਰਕੀਟ ਦੇ ਵਿੱਚ ਆਇਆ, ਰੇਡਾਂ ਪਾ ਕੇ ਤਰਖੰਨੀ ਮਚਾਈ ਫਿਰਦਾ। ਜਦੋਂ ਦਾ ਆ ਵੀ ਮਾਰਕੀਟ ਦੇ ਵਿੱਚ ਆਇਆ, ਰੇਡਾਂ ਪਾ ਕੇ ਤਰਖੰਨੀ ਮਚਾਈ ਫਿਰਦਾ। ਗੱਭਰੂ ਨੇ ਚੱਕੇ ਚਾਰਾਂ ਦੇ ਵਿੱਚੋਂ ਹੁਣ ਬੱਲੇ ਬੱਲੇ ਕਰਾਊ। ਓਏ ਅਸੀਂ ਇੱਕ ਨਹੀਂ, ਦੋ ਨਹੀਂ, ਚਾਰ ਹਾਂ ਭਰਾ, ਤੈਨੂੰ ਜਿਹੜਾ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਪਾ। ਓਏ ਅਸੀਂ ਇੱਕ ਨਹੀਂ, ਦੋ ਨਹੀਂ, ਚਾਰ ਹਾਂ ਭਰਾ, ਜਿਹੜਾ ਤੈਨੂੰ ਚੰਗਾ ਲੱਗੇ ਹੱਥ ਉਸੇ ਨੂੰ ਤੂੰ ਲਾ। ਚਾਰਾਂ ਭਰਾਵਾਂ ਦੀ ਚੈਨ ਸਿੱਟ ਦੀ ਬਣੀ ਹੋਈ ਹੈ।
ਨਹੀਂ ਪੂਰੇ ਹੋਣੇ
ਕਿ ਜ਼ਿੰਦਗੀ ਦੀ ਮਾਲਾ ਤੋਂ ਟੁੱਟ ਗਏ ਮਣ ਕੇ ਰੰਗ ਬਰੰਗੇ, ਕਿੰਨੀਆਂ ਯਾਦਾਂ ਨਾਲ ਲੈ ਗਏ ਵੇਲੇ ਲੰਘੇ, ਸੁੰਨੀ ਕਰਕੇ ਮਹਿਫਲ ਯਾਰ ਸੀ ਸਾਡੇ ਹੀਰੇ।
ਗੱਲ ਲੱਖੀ ਲਹਿਰੇ ਦੀ ਹੋਈ ਹੈ ਗਰਾਊਂਡਾਂ ਵਿੱਚ ਭਰਾ ਦਾ ਅੱਜ ਵੀ ਨਾਂ ਗੂੰਜਦਾ, ਸਾਨੂੰ ਇੱਥੋਂ ਤੱਕ ਲੈ ਕੇ ਆਉਣ ਲਈ ਬਾਈ ਲੱਖੀ ਲਹਿਰੇ ਦਾ ਬਹੁਤ ਵੱਡਾ ਸੰਯੋਗ ਹੈ। ਤੇ ਮੁੰਡਾ ਭਿੰਡਰ ਕਲਾਂ ਵਾਲਾ ਵਧਿਆ ਹੋਇਆ, ਤਿੰਨ ਖੜੇ ਆ ਵਾਂਦਰ ਟਾਣੇ ਵਾਲੇ, ਇਹ ਵਾਂਦਰ ਟਾਣਾ ਕਦੇ ਗੱਲ ਜਾ ਪਾਉਣ ਲਈ ਤਿਆਰ ਬਰ ਤਿਆਰ ਆ।
ਕਿ ਨਿੱਕੀ ਨਿੱਕੀ ਗੱਲ ਤੋਂ ਰੁੱਸੇ ਚੰਗੇ ਨਹੀਂ ਹੁੰਦੇ, ਕਿਹੜੀ ਗੱਲੋਂ ਮਿੱਤਰਾ ਪਛਾਂ ਹੋ ਗਿਆ, ਤੇਰੇ ਘਰੇ ਯਾਰ ਆ ਕੇ ਮੰਗ ਲੈਂਦੇ ਮਾਫੀ, ਐਡਾ ਸਾਡੇ ਤੋਂ ਕੀ ਗੁਨਾਹ ਹੋ ਗਿਆ। ਤੇਰੇ ਘਰੇ ਯਾਰਾ ਉਹ ਆ ਕੇ ਮੰਗ ਲੈਂਦੇ ਮਾਫੀ, ਐਡਾ ਸਾਡੇ ਤੋਂ ਕੀ ਗੁਨਾਹ ਹੋ ਗਿਆ। ਲਓ ਸਾਹਮਣੇ ਲੱਗਦਾ ਜ਼ੋਰ ਹੈ ਦੋਵੇਂ ਖਿਡਾਰੀਆਂ ਦੇ ਦਰਮਿਆਨ, ਬੱਲੇ ਬੱਲੇ ਉਹ ਕਰ ਤਿਆਰ, ਦੋਸਤ ਉੱਪਰ ਤਿਆਰ ਆ, ਦੋਵਾਂ ਦੇ ਵਿੱਚੋਂ ਵੇਖਾਂਗੇ ਉਹ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊ। ਲਓ ਸਾਹਮਣੇ ਹੁਣ ਵੇਖਾਂਗੇ ਕਿਹੜਾ ਗੱਭਰੂ ਐਨ ਕਹਿੰਦੇ ਚੋਟੀ ਦਾ ਮੈਚ ਚੱਲੀ ਜਾਂਦਾ। ਵਾਹ ਓਏ ਤੇਰੇ ਸੋਹਣਿਆ, ਭੱਜ ਭੱਜ ਨਹੀਂ
ਕਰਤਾ। ਤਿੰਨ ਵੱਜ ਗਏ ਸੈਂਤੀ ਮਿੰਟ ਤੇ ਫਾਈਨਲ ਦੀ ਸਮਾਪਤੀ ਕੀਤੀ ਆ, ਫਾਈਨਲ ਦੀ ਸਮਾਪਤੀ ਕੀਤੀ ਆ। ਆਪਾਂ ਹਰੇਕ ਗੱਲ ਤੇ ਗੱਲ ਤੇ ਰੋਜ਼ ਕਹਿੰਦੇ ਆ ਵੀ ਹਨੇਰਾ ਕੌਡੀ ਤੋਂ ਦੂਰ ਹੋਣਾ ਚਾਹੀਦਾ, ਕਿਉਂਕਿ ਬੜੇ ਹੀ ਮਾਪਿਆਂ ਦੇ ਪੁੱਤ ਜਿੱਥੋਂ ਦੇ ਪੱਕੀ ਦੀ ਗੱਲ ਕੌਡੀ ਦੇ ਵਿੱਚ ਹੁੰਦੀ ਆ। ਤੇ ਮੁੰਡਾ ਭਿੰਡਰ ਕਲਾਂ ਵਾਲਾ ਵਧਿਆ ਹੋਇਆ ਤੇ ਆਪਣੇ ਬੋਲ ਛੋਟੇ ਭਰਾ ਦੇ।
ਵਾਓ, ਮੁੰਡਾ ਭਿੰਡਰ ਕਲਾ ਐਦੋਂ ਸਾਡੇ ਪ੍ਰਧਾਨ ਸਾਹਿਬ ਹਰਚੰਦ ਸਿੰਘ ਬਾਈ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ। ਬਾਈ ਹੋਰਾਂ ਨੇ ਕੱਲ੍ਹ ਦੇ ਜਿਹੜੇ ਉਹ ਕਮੈਂਟਰੀ ਕਰਨ ਦਾ ਕੱਲ੍ਹ ਹੀ ਬਾਈ ਨੇ ਮੌਕਾ ਬਖਸ਼ਿਆ। ਖਿਡਾਰੀ ਉਹ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਆ। ਉਹ ਦੁੱਖ ਦੇ ਕੇ ਤਾੜੀ ਮਾਰ ਦਿੰਦੇ, ਅੱਜ ਕੱਲ੍ਹ ਦੇ ਲੋਕ ਅਜੀਬ ਬੜੇ, ਓਏ ਅਕਸਰ ਉਹ ਇੱਧਰ ਤੋੜ ਦਿੰਦੇ ਜਿਹੜੇ ਦਿਲ ਦੇ ਹੋਣ ਕਰੀਬ ਬੜੇ, ਅਕਸਰ ਉਹ ਇੱਧਰ ਤੋੜ ਦਿੰਦੇ।
ਸਮਾਪਤ ਤਾਂ ਨਹੀਂ ਹੋ ਗਿਆ? ਸਮਾਪਤ ਤੇ ਬਸ ਜਿਨ੍ਹਾਂ ਨੇ ਇਤਰਾਜ਼ ਲਾਇਆ ਸੀ ਉਹੀ ਟੀਮ ਜਿੱਤ ਗਈ।
ਹਾਂਜੀ, ਮੈਚ ਸਮਾਪਤ ਹੋਇਆ ਜੀ।
ਬਸ ਲੋੜ।
ਹਾਂਜੀ ਬਾਈ ਜੀ, ਰੇਡ ਪਵਾਈ ਆ ਪਰ ਰੈਫਰੀ ਸਾਹਿਬ। ਹਾਂਜੀ, ਰੇਡ ਪਵਾ ਦਿਓ। ਲਓ ਜੀ, ਬਿੰਦੀ ਬਾਈ ਆ ਸਾਡਾ ਬੱਕਰੀਆਂ ਵਾਲਾ, ਬਹੁਤ ਬਹੁਤ ਧੰਨਵਾਦ। ਇੰਡੀਅਨ ਨੇ ਕਿਹਾ ਵੀਰੇ ਗੁੱਸਾ ਨਹੀਂ ਕਰਨਾ। ਲਓ ਸਾਹਮਣੇ ਹੁਣ ਵੇਖਾਂਗੇ ਸਿੰਘ ਸਰਦਾਰ ਦੇ ਆ, ਸਿੰਘਾਂ ਸਰਦਾਰਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਬੱਲੇ ਬੱਲੇ।
ਦੋ ਸਗੇ ਭਰਾ ਕਬੱਡੀ ਖੇਡ ਰਹੇ ਆ, ਇੱਕ ਰੇਡ ਤੇ ਚੱਲਿਆ ਹੋਇਆ ਕਿ ਸਕਸੈਸ ਘੱਟ ਹੁੰਦੀਆਂ ਨੇ ਕੋਰਟ ਮੈਰਿਜਾਂ, ਇੱਜ਼ਤਾਂ ਦੀ ਕੋਈ ਵੀ ਦਵਾਈ ਨਹੀਂ ਹੁੰਦੀ। ਰਹਿੰਦਾ ਨਾ ਜੀ ਫੇਰ ਵਿਸ਼ਵਾਸ ਬੰਦੇ ਤੇ ਭੱਜ ਜੇ, ਰਹਿੰਦਾ ਏ ਜਗਨੰਦਨਾ ਦੁੱਖ ਸਾਰੀ ਜ਼ਿੰਦਗੀ, ਧੀ ਜਦੋਂ ਵਿਆਹ ਤੋਂ ਪਹਿਲਾਂ ਭੱਜ ਜੇ।
ਪਹਿਲਾਂ ਭੱਜ ਗਏ। ਵਾਕਈ ਜਗਨੰਦਨ ਬਾਈ ਗੱਲਾਂ ਸੱਚੀਆਂ ਲਿਖਦਾ ਹੈ। ਹਾਂ, ਜਿਹੜੇ ਗੁਰੂ ਕਾ ਖਾਲਸਾ ਤੇ ਡੋਗ ਵਾਲੇ ਬਾਈ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਹੋਣਗੇ। ਡੋਗ ਵਾਲੇ ਬਾਈ ਵੱਲੋਂ ਵਾਕਈ ਵੱਡੇ ਮਾਨ ਸਨਮਾਨ ਹੋਣਗੇ। ਲਓ ਬਿੱਟੂ ਬਾਈ ਵੱਲੋਂ। ਲਓ ਸਿੰਘ ਸਰਦਾਰ, ਵਾਹ ਇੱਕ ਸੌ। ਲਓ ਸਾਹਮਣੇ ਕਹਿੰਦੇ ਫੇਰ ਖਿਡਾਰੀ ਕਹਿੰਦੇ ਕਬੱਡੀ ਪਾਉਣ ਲਈ।